ਲੰਬੀਆਂ ਪਿੰਡ ਦਾ ਭਾਈ ਕੂਰਮਾ ਜਦੋਂ ਗੁਰੂ ਅਰਜਨ ਦੇਵ ਜੀਆਂ ਦੇ ਦਰਸ਼ਨ ਕਰਨ ਅੰਮ੍ਰਿਤਸਰ ਪਹੁੰਚਿਆ ਤਾਂ ਕਾਬਲ ਦੀ ਸੰਗਤ ਨੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਉਸ ਨੂੰ ਇੱਕ ਅੰਬ ਦਿੱਤਾ, ਪਰ ਉਸ ਨੇ ਉਹ ਅੰਬ ਸੰਭਾਲ ਕੇ ਰੱਖ ਲਿਆ ਅਤੇ ਗੁਰੂ ਸਾਹਿਬ ਦੀਆਂ ਚਰਨਾਂ ਵਿੱਚ ਭੇਟ ਕਰ ਦਿੱਤਾ, ਕਿਉਂਕਿ ਉਹ ਸੋਚਦਾ ਸੀ ਉਹ ਵੀ ਅੰਬਾਂ ਦੇ ਦੇਸ਼ ਚੋਂ ਆਇਆ, ਪਰ ਉਹ ਤਾਂ ਕੁਝ ਲੈ ਕੇ ਨਹੀਂ ਆਇਆ। ਪਰ ਗੁਰੂ ਸਾਹਿਬ ਉਹਨਾਂ ਦੀ ਉਸਦੀ ਅਵਸਥਾ ਨੂੰ ਸਮਝਦੇ ਸਨ। ਉਹਨਾਂ ਨੇ ਕਿਹਾ, ਭਾਈ ਕੂਰਮਾ, ਤੂੰ ਫਿਕਰ ਨਾ ਕਰ, ਸੱਤਵੇਂ ਜਾਮੇ ਦੇ ਵਿੱਚ ਤੇਰੇ ਬਾਗ ਵਿੱਚ ਆ ਕੇ ਅੰਬ ਛਕਾਂਗੇ। ਸੱਤਵੇਂ ਜਾਮੇ ਦੇ ਵਿੱਚ ਗੁਰੂ ਹਰਰਾਏ ਸਾਹਿਬ ਭਾਈ ਕੂਰਮਾ ਦੇ ਬਾਗ 'ਚ ਪਹੁੰਚੇ, ਪਰ ਉਦੋਂ ਅੰਬਾਂ ਦਾ ਸੀਜ਼ਨ ਨਹੀਂ ਸੀ। ਜਦ ਜਦੋਂ ਗੁਰੂ ਸਾਹਿਬ ਨੇ ਕਿਹਾ, ਭਾਈ ਕੂਰਮਾ, ਕਿਉਂ ਫਿਕਰ ਕਰਦਾ, ਉਹ ਦੇਖ ਸਾਹਮਣੇ ਪੱਕੇ ਅੰਬ ਲੱਗੇ ਹੋਏ ਹਨ, ਤਾਂ ਉਹ ਦੇਖ ਕੇ ਹੈਰਾਨ ਹੋ ਗਿਆ। ਇਸ ਘਟਨਾ ਨਾਲ ਸੰਬੰਧਿਤ ਹੀ ਇਤਿਹਾਸਕ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਸਥਾਪਿਤ ਹੈ।